ਓਏ ਤਾਇਆ।
ਹਾਂ ਹਾਂ ਸ਼ਰਮਾ।
ਓ ਯਾਰ ਇਹਦਾ ਹੁਣ ਕਰ ਕੋਈ ਹੱਲ ਢੇਰੀ ਜੀ ਦਾ।
ਓਏ ਮੈਂ- ਵੇਚਣਾ ਤਾਂ ਆਪਾਂ ਹੈ ਨਹੀਂਗਾ, ਪਤਾ ਕਿ ਉਹ ਪੈਦਾਵਾਰ ਘਟ ਜਾਂਦੀ ਹੈ, ਪੈਦਾਵਾਰ ਵੇਚੇ ਤਾਂ ਨਾ ਤਾਂ ਉਹ ਗਰੀਬ ਬੰਦੇ ਨੂੰ ਕੋਈ ਘਾਟਾ ਪੈ ਗਿਆ, ਮੁੜ ਕੇ ਉਹ ਵਿਚਾਰੇ ਗੱਲ ਸੁਣ ਚੁਲਝਦੇ ਰਹਿੰਦੇ ਆ।
ਕਿਉਂ? ਹਾਂ ਓਏ ਤਾਇਆ ਮੇਰੀ ਗੱਲ ਸੁਣ ਲਾ, ਉੱਥੇ ਹੁਣ ਝਾਰ ਵਾਲੇ ਬੈਠੇ ਉਹਨਾਂ ਨੂੰ ਯਾਰ ਉਹਨਾਂ ਨਾਲ ਗੱਲ ਕਰਕੇ ਢੇਰੀ ਚੁਕਾ ਪਰ।
ਆਈ ਆਪ ਆਪ ਆਪਾਂ ਚ ਗੱਲ ਕਰਕੇ ਝਾੜ ਵਾਲੇ।
ਤੂੰ ਮੇਰੀ ਗੱਲ ਸੁਣ, ਜਿਹੜਾ ਰੇਟ ਤੂੰ ਆਖੇਂਗਾ ਨਾ ਤੈਨੂੰ ਉਹੀ ਰੇਟ ਕਰਾ ਦੂੰਗਾ।
ਨਹੀਂ ਨਹੀਂ ਨਹੀਂ, ਵੇ- ਵੇਚਣੀ ਨਹੀਂ ਸਿਰਾ, ਵੇਚਣੀ ਨਹੀਂ, ਇਹ ਜੱਟ ਦੇ ਪੁੱਤ ਦਾ ਕੰਮ ਨਹੀਂ ਵੇਚਣਾ।
ਹੋਰ ਨਹੀਂ ਫਿਰ ਹੁਣ ਕਢਾ ਕੇ ਆਪ ਹੀ ਰੱਖਣੀ ਆ ਤੂੰ।
ਹਾਂ ਹਾਂ ਹਾਂ, ਆਪਾਂ ਕਢਾ ਕੇ ਨਾ ਇੱਥੇ।
ਫਿਰ ਐਂ ਕਰ, ਮੇਰੀ ਗੱਲ ਸੁਣ, ਉਹ ਹੜੰਬੇ ਵਾਲੇ ਖੜੇ ਆ ਮੁੰਡੇ, ਉਹਨਾਂ ਨਾਲ ਗੱਲ ਕਰ, ਉਹ ਖੜੇ ਆ।
ਹਾਂ, ਉਹਨਾਂ ਨਾਲ ਨਹੀਂ ਗੱਲ ਕਰਦੇ ਆਪਾਂ ਹਜੇ।
ਕਿਉਂ
ਆਪ ਮੈਨੂੰ ਇੱਥੇ ਇੱਕ ਮੁੰਡਿਆਂ ਦੀ ਤਾਂਘ ਹੈ।
ਇੱਧਰ ਤੇ ਉਹ ਸਾਹਮਣੇ ਖੜਾ ਹੈ ਯਾਰ ਰਾਮਾ।
ਹਾਂ, ਉਹ ਮੁ- ਉਹ ਨਹੀਂ, ਉਹ ਤਾਂ ਉਹਨੂੰ ਬਾਅਦ ਚ ਵੀ ਨਹੀਂ ਹੈ ਯਾਰ, ਉਹ ਗੱਲ- ਪਹਿਲਾਂ ਇੱਧਰ ਚੱਲਦੇ ਆਪਾਂ।
ਅੱਛਾ
ਹਾਂ ਹਾਂ ਹਾਂ, ਉਹ ਬੰਦਾ ਆਕਰਾ ਹੈ ਬੜਾ, ਰਾਮਾ ਆਕਰਾ ਹੈ।
ਆ ਮੁੰਡਿਆਂ ਕੋਲੇ ਆ ਯਾਰ। ਅੱਛਾ
ਹਾਂ, ਮੈਂ ਮੁੰਡੇ ਕਰਦੇ ਆ ਕੰਮ ਇਹ ਸਾਰਾ।
ਆਹਾ
ਹਾਂ, ਇਹ ਝਾੜ ਦਾ ਹੀ ਕਰਦੇ ਆ, ਵੀਹ ਵੀਹ ਸਾਲ ਹੋ ਗਏ ਮੁੰਡਿਆਂ ਨੂੰ ਕੰਮ ਕਰਦਿਆਂ ਨੂੰ।
ਤੇ ਉਹ ਅੱਛਾ ਤੇ ਕਢਾ ਕੇ ਘਰੇ ਲੈ ਜਾਏਗਾ ਹੈਂ?
ਹਾਂ, ਆ ਆਵੇ ਤੇ ਹਾਂ, ਇਹਨਾਂ ਦੀ ਘਰੇ ਕਿਉਂ ਇੱਥੇ ਵੇਚ ਦਿਆਂਗੇ ਆਪਾਂ, ਵੇਚ ਦਿਆਂਗੇ ਸ਼ਰਾ, ਝਾੜ ਆਪਾਂ ਹੀ ਕਰਨਾ।
ਹੂੰ ਕਰ ਲਾ ਗੱਲ, ਪ੍ਰਧਾਨ ਪੁੱਛਦਾ ਪਿਆ। ਅੱਛਾ ਪੁੱਛ ਫਿਰ।
ਹਾਂ, ਮੈਨੂੰ ਆਇਆ ਨਾ ਵੀ ਫਸਲ ਜਿਹੜੀ ਦੋ ਮਣ ਨਾਲ ਲੱਗ ਜੇ ਉਹੀ ਚੰਗੀ ਹੁੰਦੀ ਆ।
ਹਾਂ ਹਾਂ ਆ
ਵੇਖ ਮੁੰਡਿਆਂ ਨੇ, ਆਹ ਮੁੰਡੇ ਆਪਣੇ ਪਿੰਡ ਦੇ ਬੜਾ ਸੈਟਅਪ ਲਾਇਆ ਇਹਨਾਂ ਨੇ।
ਹੁਣ ਉਹ ਉਹਨੂੰ ਪੁੱਛੇ ਪ੍ਰਧਾਨ ਆ ਉਹਨਾਂ ਦਾ।
ਉਹ ਵੇਖ, ਹਾਂ, ਨਾਲੇ ਸ਼ਰਾ ਹੀ ਹੈ, ਇਹ ਗਰੀਬ ਬੰਦੇ ਆਪਦਾ ਦੋ ਪੈਸਿਆਂ ਦਾ ਕਾਰੋਬਾਰ ਕਰ ਲੈਂਦੇ ਐ।
ਹਾਂ
ਹੈ ਹੁਣ ਅਗਲਾ ਕਹਿੰਦਾ ਵੇਖ ਕੇ, ਅਗਲਾ ਕਹਿੰਦਾ ਆਹ ਵੇਖ ਕਿੱਡੇ ਕਿੱਡੇ ਟਰੈਕਟਰ ਲਏ।
ਇਹ ਤਾਂ ਹੈਗਾ।
ਉਹ ਇਹਨਾਂ ਦੀ ਮਿਹਨਤ ਵੀ ਵੇਖੋ ਸਹੁਰੇ, ਉਹ ਕਿੱਡੀ ਮਿਹਨਤ ਹੈ।
ਹੂੰ ਹਾਂ ਚੱਲ ਕਰ ਗੱਲ ਫਿਰ, ਮੇਰੀਆਂ ਗੱਲਾਂ ਨਾ ਹੁਣ ਬਾਹਲੀਆਂ ਸੁਣਾ ਮੈਨੂੰ, ਤੂੰ ਇਹਦੇ ਨਾਲ ਗੱਲ ਕਰ।
ਹਾਂ, ਕਰਦੇ ਆ ਕਰਦੇ ਆ ਸ਼ਰਾ।
ਆਹ ਮੁੰਡੇ ਨਾਲ ਗੱਲਾਂ ਕਰ, ਆ ਇਹਨੂੰ ਪੁੱਛ ਲੈ, ਇਹ ਰੇਟ ਵੀ ਸਹੀ ਕਰਦਾ ਇਹ।
ਹਾਂ, ਆ ਆ ਕੱਪੂ ਦਾ ਮੁੰਡਾ ਹੈ, ਕੱਪੂ ਦਾ ਹੈ, ਆ ਕੱਪੂ ਦਾ ਮੁੰਡਾ।
ਤਾਂ ਤਾਂ ਇਹਦਾ ਮੂੰਹ ਹੀ ਐ ਡਾਕੂ ਵਾਂਗੂ ਬੰਨੀ ਬੈਠਾ।
ਅੱਛਾ
ਉਹ ਵਾਕਈ ਡਾਕੂ ਆ, ਸਹੀ ਗੱਲ ਆ ਓਏ।
ਅੱਛਾ, ਆ ਆ ਕੱਪੂ ਦਾ ਮੁੰਡਾ।
ਹੂੰ
ਆਹੋ ਸ਼ਰਾ, ਕੀ ਹਾਲ ਹੈ? ਹੋਰ?
ਤਾਏ ਨੇ ਯਾਰ ਉਹ ਢੇਰੀ ਜਿਹੀ ਵੇਚਣੀ ਐ।
ਹਾਂ, ਉੱਥੇ ਆਪਾਂ ਯਾਰ ਤੇਰੀ ਵੇਚਣੀ ਸ਼ਰਮਾ, ਮੈਂ ਅੱਜ ਤੀਕ ਮੈਂ ਤੈਨੂੰ ਗੱਲ ਦੱਸ, ਤੂੰ ਮੇਰੇ ਨਾਲ ਰਲਿਆ ਪਹਿਲੀ ਵਾਰ।
ਹੋਰ ਹਾਂ ਸਹੀ ਗੱਲ ਹੈ ਤੇਰੀ ਗੱਲ ਸਹੀ।
ਹਾਂ, ਜਿਹੜੀ ਜਿੰਸ ਹੁੰਦੀ ਆ ਨਾ, ਉਹਨੂੰ ਬਣਾ ਕੇ ਇੱਥੋਂ ਨਾ ਤਾਂ ਦੋ ਰੁਪਈਏ ਇਹਨਾਂ ਦਾ ਚ- ਵਿਚਾਰਿਆਂ ਦਾ ਮਜ਼ਦੂਰੀ ਕਰਦੇ ਆ।
ਅੱਛਾ ਮੰਨ ਲਾ ਤੂੰ ਹਾਂ ਹੂੰ ਚੱਲ ਫਿਰ ਇਹਨੂੰ ਉਹ ਪੁੱਛ ਹੁਣ ਰੇਟ ਪੁੱਛ ਲੈ ਫਿਰ ਯਾਰ,
ਹਾਂ, ਰੇਟ ਛੇੜਾ ਆਪਣਾ ਪੰਜ ਕਿੱਲਿਆਂ ਦਾ ਝਾਰ ਹੈ। ਹਾਂ, ਕੀ ਲਓਗੇ?
ਕਿੰਨੇ ਪੈਸੇ ਲਏਗਾ? ਕਿੰਨੇ ਪੈਸੇ ਲੈਵਾਂਗੇ ਦੇਵਾਂਗੇ? ਦਊਗਾ ਪੈਸੇ ਤਾਂ ਹੋਰ
ਪੈਸੇ ਦਿੰਦੇ ਆ ਕੋਲੋਂ? ਹਾਂ, ਪਹਿਲੀ ਆ ਸੌਦਾ ਸੁਣਿਆ ਹੈ।
ਇਹਦਾ ਪੈਸੇ ਦਿੰਦੇ ਆ ਕੋਲੋਂ।
ਹਾਂ, ਫੇਰ ਕਿਸੇ ਮੈਨੂੰ ਗੱਲ ਨੇੜੇ ਹੋਵੇ, ਮੈਨੂੰ ਸੁਣਦਾ ਘੱਟ ਹੈ।
ਹੁਣ ਕਹਿ ਨੇੜੇ ਹੋ ਗਏ ਤਾਏ ਦੇ ਪੰਜ ਕਿੱਲਿਆਂ ਦਾ ਯਾਰ ਫੋਕ ਹੈ ਇਹਦੇ ਕੋਲੇ,
ਹਾਂ, ਪੰਜ ਕਿੱਲਿਆਂ ਦਾ ਝਾਰ ਹੈ, ਘੰਟਿਆਂ ਦਾ ਹਿਸਾਬ ਲਵੇਂਗਾ? ਪੰਜ ਸੌ ਰੁਪਇਆ ਘੰਟੇ ਦਾ।
ਪੰਜ ਸੌ ਰੁਪਇਆ ਕਹਿੰਦਾ ਤਾਇਆ।
ਅੱਛਾ ਅੱਛਾ ਅੱਛਾ, ਕੱਢਣਾ ਪਊ ਸਿਰਾ, ਕੱਢਣਾ ਪਊ।
ਹਾਂ ਕੱਢਣਾ
ਅੱਛਾ, ਉਹ ਐਂ ਕਰਿਓ ਫਿਰ ਟਰਾਲੀ 'ਚ ਪਾ ਕੇ ਮੈਂ ਕਰਦਾ ਮੁੰਡਿਆਂ ਨਾਲ ਰਾਏ ਹੈ।
ਕੱਢ ਦਾਂਗੇ, ਕੋਈ ਗੱਲ ਨਹੀਂ। ਹਾਂ ਚੱਲ ਰਾਇ ਕਰ ਲਾ ਫਿਰ, ਪੰਜ ਸੌ ਰੁਪਇਆ ਘੰਟਾ ਕਿਹਾ ਇਹਨਾਂ ਨੇ ਤਾਂ।
ਹਾਂ, ਉਹ ਇੱਥੇ ਮੈਂ ਤੈਨੂੰ ਦੱਸਾਂ, ਇੱਥੇ ਰਾਮਾ ਕਹਿੰਦੇ, ਰਾਮੀ ਨਹੀਂ ਲਾਇਆ ਸੈਟਅਪ।
ਹਾਂ ਰਾਮੇ ਦਾ ਰੇਟ ਵੀ ਜਾਇਜ਼ ਹੋਊਗਾ।
ਓਏ ਉਹਦਾ ਜਾਇਜ਼ ਤਾਂ ਹੋਊਗਾ ਹੀ।
ਹੂੰ
ਆਪਾਂ ਮੈਂ ਤਾਂ ਅੱਖੋਂ ਪਰੋਖਾ ਜਿਹਾ ਕਰਤਾ, ਮੈਂ ਵੇਖ ਲਿਆ ਸੀ ਉਹ ਤਾਂ ਉਹ ਉੱਥੇ ਲਾਈ ਖੜਾ ਕੱਲਾ।
ਹੂੰ ਹੂੰ ਕੱਲਾ ਹੀ ਖੜਾ ਉਹ ਤਾਂ ਯਾਰ, ਉਹ ਖੜਾ ਓਏ ਤਾਇਆ।
ਉਹ ਕੱਲੇ ਹੀ ਖਾਣਾ, ਉਹਦੀ ਬਣਦੀ ਨਹੀਂ ਕਿਸੇ ਨਾਲ।
ਕਿਉਂ
ਆਹ ਵੇਖ ਮੁੰਡੇ ਕਿਵੇਂ ਫਿਰਦੇ ਆ।
ਨਹੀਂ ਉਹ ਕਦੋਂ ਕੱਲਾ ਖੜਾ?
ਅੱਛਾ।
ਮਿੱਟੀ ਦੇ ਤੇਲ ਤੇ ਚਲਾਉਂਦਾ ਉਹ।
ਆਹ ਹੈ ਓਏ
ਓਏ ਅੱਗ ਲਾ ਦੂ ਉਹ, ਅੱਗ ਲਾ ਦੂ ਕੰਜਰ ਦਾ, ਅੱਗ ਲਾ ਦੂ।
ਓਏ ਓਏ ਤਾਇਆ, ਫਿਰ ਮੇਰੀ ਗੱਲ ਸੁਣ, ਆਪਾਂ ਤਾਂ ਉਧਰ ਹੀ ਜਾ, ਤੂੰ ਤਾਂ ਉਧਰ ਹੀ ਜਾਏਂਗਾ ਜਦ ਪੈਸੇ ਘੱਟ ਤੇ ਉਹ ਕਰੂਗਾ ਉਹ।
ਓਏ ਨਹੀਂ, ਉਹ ਪਤਾ ਕੀ ਹੈ, ਮੇਰਾ ਗਵਾਂਢੀ ਆ ਉਹ।
ਆਇਆ। ਅੱਛਾ, ਫਿਰ ਮੇਰੀ ਉਹਨੂੰ ਉਹਨੂੰ ਐ ਨਾ ਪਤਾ ਲੱਗਣ ਦੇਈਂ ਵੀ ਆਪਾਂ ਆਪਾਂ ਇਧਰੋਂ ਆਏ ਆ, ਪਤਾ ਨਾ ਲੱਗਣ ਦੀ ਉਹਨੂੰ, ਪੈਸੇ ਵਾਲੇ ਮੰਗੂਗਾ ਫਿਰ ਉਹ।
ਹਾਂ, ਗਵਾਂਢੀ ਆ। ਆ ਮੁੰਡੇ ਕਰ ਕਰ ਵਰਕ ਆ ਤੂੰ ਵੇਖ ਲੈ। ਹਾਂ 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 ਹਾਂ, ਕਹਿੰਦਾ ਉਹ ਵੀ ਘਰੇ ਸਬਜ਼ੀ ਸੁਬਜ਼ੀ ਲਵਾ ਦਿੰਦਾ ਮੇਰੇ ਨਾਲ।
ਆ ਜਾ, ਉਹ ਖੜ। ਅੱਛਾ, ਚਲ ਕੋਈ ਨਹੀਂ, ਫਿਰ ਉਹਨੂੰ ਹੁਣ ਆਏ ਆਪਾਂ ਐ ਨਹੀਂ ਦੱਸਦੇ ਵੀ ਆਪਾਂ ਉਧਰੋਂ ਆਏ ਆ, ਚੰਗਾ?
ਹਾਂ ਹਾਂ
ਆਪਾਂ ਹੀ ਆਖਾਂਗੇ ਵੀ ਅਸੀਂ ਤਾਂ ਤੇਰੇ ਕੋਲ ਹੀ ਆਏ ਆ।
ਹਾਂ ਹਾਂ। ਓ ਰਾਮਿਆ, ਕੀ ਹਾਲ ਹੈ?
ਠੀਕ ਆ।
ਕਿਉਂ?
ਆ ਲਾ ਲਿਆ ਸੈਟਅਪ ਹੈ, ਬੜਾ ਸੋਹਣਾ ਕੀਤਾ ਕੰਮ ਆ ਮੁੰਡੇ ਦਾ। ਕਹਿੰਦੇ ਨਾ, ਕਹਿੰਦੇ ਬਾਹਲਾ ਹੈ, ਕਹਿੰਦਾ ਪੰਜ ਸੌ ਤਾਂ।
ਹਾਂ ਹਾਂ, ਨਹੀਂ ਬਾਹਲਾ ਤਾਂ ਹੈ ਨਹੀਂਗਾ ਤੇ ਤੇਰੇ ਨਾਲ ਹੈਗੀ ਆ ਲਿਹਾਜ਼।
ਹੋਰ
ਹੁਣ ਮੈਂ ਤੈਨੂੰ ਕੀ ਦੱਸਾਂ, ਹੁਣ ਬਚਦਾ ਬਚਾਉਂਦਾ ਤਾਂ ਐਸਾ ਵੈਸਾ ਹੀ ਆ ਕੁਛ ਇਹਦੇ ਚੋਂ।
ਯਾਰ ਮੈਂ ਤੈਨੂੰ ਕਹਿੰਦਾ, ਜੱਟ ਜੱਟ ਦਾ ਵੈਰੀ, ਮਜਵੀ ਮਜਵੀ ਦਾ ਵੈਰੀ ਤੇ ਕੁੱਤਾ ਕੁੱਤੇ ਦਾ ਵੈਰੀ।
ਹਾਂ ਹਾਂ ਹਾਂ,
ਆਹ ਕਹੀ ਜਾਂਦੇ ਆ ਕਿ ਤਾਇਆ ਉਹ ਮਿੱਟੀ ਦੇ ਤੇਲ ਨਾਲ ਚਲਾਉਂਦਾ, ਮਿੱਟੀ ਦੇ ਤੇਲ।
ਹੋਰ ਵੇਖ ਲੈ।
ਤੇ ਮਿੱਟੀ ਦੇ ਤੇਲ ਨਾਲ ਚਲਾਵਾਂ ਭਾਵੇਂ ਸਰੋਂ ਦੇ ਤੇਲ ਨਾਲ ਚਲਾਵਾਂ ਯਾਰ।
ਓਏ ਸਹੁਰਿਆ, ਅੱਗ ਨਾ ਲਾ ਦੀ, ਅੱਗ ਦੀ ਗੱਲ।
ਓਏ ਅੱਗ ਨੂੰ ਯਾਰ ਦੱਸ ਯਾਰ, ਹੋਰ ਹੀ ਗੱਲਾਂ ਕਰਦਾ ਤੂੰ ਤਾਂ ਯਾਰ।
ਹਾਂ, ਅੱਗ ਨਾ ਲਾ ਦੀ।
ਓਏ ਕੁਛ ਨਹੀਂ ਲੱਗਦਾ।
ਉਹ ਰੇਟ ਮੇਰੀ ਗੱਲ ਸੁਣ ਲੈ, ਇਹਨੂੰ ਕਹ ਰੇਟ ਕਰ ਲਾ ਤੂੰ ਤਾਇਆ ਯਾਰ।
ਹਾਂ,
ਰੇਟ ਕਰ ਲੈ, ਰੇਟ ਰਾਮਿਆ, ਰੇਟ ਕਰ ਲਾ ਦੋ।
ਪੰਜ ਸੌ ਰੁਪਿਆ ਤੂੰ ਆਪਦੇ ਮੂੰਹ ਨਾਲ ਮੰਨਦਾ, ਉਹ ਮੰਗਦੇ ਸੀ, ਤੂੰ ਚਾਰ ਸੌ ਰੁਪਿਆ ਘੰਟਾ ਦੇ ਦੀ ਚੱਲ।
ਹਾਂ ਓਏ ਸ਼ਰਮਾ, ਰੁਪਈਆ ਭਾਵੇਂ ਦੀ ਤੂੰ ਪੰਜ ਸੌ ਹੀ ਲੈ ਲਈ, ਮੈਨੂੰ ਐ ਨਹੀਂ ਲੱਗਦਾ ਇਹਨੇ ਚਲਾਇਆ, ਇਹ ਕਿਤੇ ਵਿੱਚ ਹੀ ਰੱਖ ਲੈ ਜਿਹੜਾ ਹੈਗਾ ਚਾਰ ਮਣ।
ਹਾਂ ਹਾਂ,
ਮੈਨੂੰ ਤਾਂ ਇਹ ਲੱਗਦਾ ਤਾਇਆ,
ਓਏ ਇਹ ਤਾਂ ਨਾ ਵੇਦਾ ਜਾਈ ਤੂੰ ਧੂੜਾਂ ਉਠਾਉਂਦਾ ਧੂੜਾਂ।
ਆ ਵੇਖ, ਦਿਸੀ ਜਾਂਦੀਆਂ ਝੂਲਾਂ ਜਿਹੜੇ ਹਿਸਾਬ ਨਾਲ
ਮੈਨੂੰ ਤਾਂ ਲੱਗਦਾ ਤਾਇਆ ਜਿਹੜੀ ਢੇਰੀ ਆ ਧੂੜਾਂ 'ਚ ਹੀ ਉੱਡ ਜੂ ਸਾਰੀ ਉਹ,
ਹਾਂ
ਲੱਗਦਾ ਮੈਨੂੰ। ਆ ਵੇਖ, ਵੇਖੀ ਲੈ,
ਤੇਰੇ ਕੋਲ ਨਹੀਂ ਆਉਣਾ ਇਹਨੇ।
ਓਏ ਯਾਰ ਤੁਸੀਂ ਤਾਂ ਹੋਰ ਹੀ ਗੱਲਾਂ ਕਰਦੇ ਆ।
ਕੀ ਇਹਨਾਂ ਨੇ ਕਰ
ਇਹ ਤਾਂ ਨਾ ਬਹੁਤ ਹੀ ਜ਼ਿਆਦੇ
ਓਏ ਮੈਨੂੰ
ਨਹੀਂ। ਅੱਜ ਅੱਜ ਰਾਮਿਆ, ਅੱਜ ਹਫਤਾ ਹੋ ਗਿਆ, ਕੋਈ ਅਕਲ ਨੂੰ ਹੱਥ ਮਾਰ।
ਤਕੜਾ ਟਰੈਕਟਰ ਤੇ ਤਕੜਾ ਹੜੱਪਾ ਬਹੁਤ ਇਹ। ਹਾਂ ਫੇਰ ਹੁਣ
ਉਹ ਦੋ ਦੋ ਟਰਾਲੀਆਂ ਮਾਲ ਦੀਆਂ ਕਰੀ ਬੈਠੇ ਤੇਰੇ, ਅਜੇ ਆ ਪੂਪਨੇ ਤੋਂ ਜੰਗਾਲ ਨਹੀਂ ਲਈ।
ਉਹ ਕੋਈ ਨਹੀਂ ਫਿਰ।
ਆਹ ਦੇਖ ਲੈ, ਆਹ ਦੇਖੀ ਓਏ।
ਓਏ ਇਹ ਵੀ ਲੈ ਜੂਗੀ, ਇਹ ਜਦੋਂ ਲੈ ਗਈ ਨਾ ਜੰਗਾਲ ਤੂੰ ਫੇਰ ਆ ਜਾਈਂ ਤੂੰ।
ਹਾਂ ਹਾਂ, ਸੀਜ਼ਨ ਤਾਂ ਲੰਘ ਗਿਆ ਇਹਦਾ, ਕੀ ਪੂਪਨੇ ਤੋਂ ਜੰਗਾਲ ਹੀ ਲਾਊ।
ਓਏ ਇਹ ਤਾਂ ਲੈ ਜੂਗੀ, ਕੋਈ ਨਹੀਂ।
ਹਾਂ,
ਉਹ ਕੋਈ ਨਹੀਂ ਯਾਰ,
ਹਾਂ ਓਏ ਤਾਇਆ ਮੇਰੀ ਗੱਲ ਸੁਣ
ਸੀਜ਼ਨ ਤਾਂ ਲੰਘ ਗਿਆ।
ਤੂੰ ਐ ਦੱਸ ਯਾਰ ਤੇਰਾ ਝਾਰ ਹੈ ਕਿੱਥੇ ਆ?
ਲੈ।
ਝਾੜ ਤਾਂ ਮੇਰਾ ਪਿਆ ਰਾਮਿਆ, ਮੈਂ ਤੈਨੂੰ ਗੱਲ ਦੱਸਾਂ, ਤੂੰ ਜਿਹੜਾ ਨਾਲ ਉਹ ਜਗਤਾਰੇ ਕਾ ਸ਼ੋਰ ਜਿਹਾ ਰੱਖੀ ਬੈਠਿਆ ਨਾ, ਉਹ ਕੰਮ ਕਰਨ ਵਾਲਾ ਹੈ ਨਹੀਂਗਾ।
ਹਾਂ ਹਾਂ ਹਾਂ,
ਉਹ ਕੰਮ ਕਰਨ ਉਹਦਾ ਮੈਂ ਮੁੱਛਾਂ ਹੀ ਕਰੰਟ ਬੰਨੇ
ਓਏ ਤੂੰ ਕੱਲਾ ਮੁੱਛਾਂ ਵੇਖ ਕੇ ਨਾ ਉਹਦੇ ਸਮਝ ਤੂੰ ਲਵਾ ਤੇਰੇ ਬੰਦਾ
ਹੈ।
ਓਏ ਉਹਨੇ ਤਾਂ ਓਏ ਤਾਇਆ ਵੇਖ ਲੈ, ਜਾਲੇ ਵੀ ਨੀ
ਬਾਹਲਾ ਕੰਮ ਦਾ।
ਨਹੀਂ, ਕਿੰਨੇ
ਲਾਏ।
ਹਾਂ,
ਕਿੰਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ? ਆ ਦਸ ਦਿਨ ਹੋ ਗਏ ਨਾ,
ਇੱਥੇ ਤਾਂ ਸਾਨੂੰ ਦਿਨ ਤਾਂ ਕਿਹੜੇ ਗਿਆਰਾਂ ਕੁ ਦਿਨ ਹੀ ਹੋਏ ਆ ਇੱਥੇ।
ਗਿਆਰਾਂ ਦਿਨ ਹੋ ਗਏ।
ਹਾਂ,
ਇਹ ਆਪੂ ਬਣਿਆ ਇਹਦੇ ਚ ਆ ਵੇਖੀ ਸ਼ਰਮ
ਵੇਖ ਲੈ ਜਾਲੇ ਵੀ ਨੀ
ਉਹ ਝੋਨਾ ਹੀ ਹਜੇ
ਹਜੇ
ਲਾਏ।
ਹੁਣ ਆਉਣ ਲੱਗਿਆ, ਝੋਨਾ ਹੀ ਹੁਣ।
ਕਿੰਨਾ ਕਰ ਝੋਨਾ ਕੇ ਉਹ ਮੁੰਡੇ ਕਿਵੇਂ ਕੰਮ ਕਰੀ ਜਾਂਦੇ।
ਓਏ ਉਹ ਫਿਰ ਆਏ ਆ, ਉਹ ਪੁਰਾਣੇ ਬੰਦੇ, ਸਾਡਾ ਨਵਾਂ ਕੰਮ ਹੈ।
ਉਹ ਰਾਮਿਆ, ਮੈਂ ਤੈਨੂੰ ਗੱਲ ਸੁਣਨਾ ਮੇਰੀ, ਤੂੰ ਠੇਕੇ ਤੇ ਲਿਆ ਨਾ ਇਹ ਦਸ ਵੀਹ ਹਜ਼ਾਰ ਚ, ਕਿਉਂ ਸਿਰ ਪਾਉਣਾ, ਕਿਉਂ
ਹਾਂ ਹਾਂ,
ਆ ਰਹਿਣ ਦੇ ਤਾਇਆ ਯਾਰ, ਇਹ ਤੋਂ ਵੀ ਰਹਿਣ ਦੇ ਕਢਾਉਣ।
ਸਿਰ ਪਾਉਣਾ, ਕਿਉਂ? ਮੈਂ ਤਾਂ ਤੈਨੂੰ ਇਹ ਆ ਨਾ।
ਲੈ ਤੁਸੀਂ ਆਏ ਸੀ, ਤੁਸੀਂ ਮੁੜ ਜਾਓ ਹੁਣ ਬਸ।
ਓਏ ਰਾਮਿਆ, ਉਹ ਸ਼ੇਰਾ ਗੱਲ ਸੁਣ, ਮੈਂ ਤਾਂ ਕਢਾ ਲੂੰ, ਠੀਕ ਹੈ ਨਾ?
ਉਹ ਮਾੜੀ ਮੋਟੀ ਯਾਰੀ ਸਮਝ ਲਓ। ਹਾਂ ਹਾਂ ਹਾਂ
ਅੱਜ ਐਂ ਕਰ ਸ਼ਰਮਾ, ਉਹ ਟਰਾਲੀ ਚ ਲਦਾ ਕੇ ਨਾ ਕਢਾ ਲੂ, ਪਰ ਮੈਂ ਤੈਨੂੰ ਐ ਆਣਾ
ਹਾਂ ਚੱਲ ਠੀਕ ਆ ਫਿਰ।
ਹਾਂ,
ਵੀ ਆਹ ਨਾ ਤੂੰ ਕਿੰਨੇ ਚ ਲਿਆ, ਵੀਹ ਚ ਕੇ ਪੱਚੀ ਚ
ਇਹ ਮੇਰੇ ਕੋਲੇ ਹੈਗਾ ਗਾ ਤੇਈ ਹਜ਼ਾਰ ਚ ਠੇਕੇ ਤੇ ਸਾਰਾ।
ਠੇਕੇ ਤੇ?
ਹਾਂ
ਤੇ ਮਹੀਨਾ ਰਹਿ ਗਿਆ ਇੱਕ, ਠੀਕ ਹੈ ਨਾ?
ਹਾਂ ਹਾਂ,
ਜਿਹੜੇ ਹਿਸਾਬ ਨਾਲ ਤੇਰੇ ਕੋਲੇ ਮੈਂ ਵੇਖਿਆ ਸੱਸ ਨਾ ਤੇਰੇ ਉਹ ਲੱਗਿਆ, ਵੇਖ ਲੈ ਉਹ ਵੀ ਨਹੀਂ ਲੱਗਿਆ।
ਕੀ ਓਏ ਆ ਉਤਲਾ ਉਹਦੇ ਚ ਸਿੱਧੇ ਪੀਪੇ ਪੈਂਦੇ ਆ, ਐ ਐ ਪੀਪੇ ਪੈਂਦੇ ਆ।
ਉਹ ਕੀ ਪੀਪੇ ਪੈਂਦੇ ਆ ਤੈਨੂੰ?
ਹੂੰ
ਇਹ ਕਿਸੇ ਨੇ ਲਿਆ ਠੱਗ, ਠੀਕ ਆ?
ਹਾਂ।
ਸ਼ਰਮਾ ਇਹਨੂੰ ਕਹਿ ਦੇ।
ਉਹ ਬਸ ਕਹਿਣਾ ਕੀ ਆ, ਦਾ ਚੱਲੀਏ ਆਪਾਂ ਯਾਰ, ਕੀ ਕਰਾਉਣਾ।
ਹਾਂ, ਜਿਹੜੇ ਚਾਰ ਰੁਪਈਏ ਹੈਗੇ ਨਾ ਹਜੇ ਵੀ ਬਚਾ ਲਾ, ਅਗਲੇ ਦੇ ਘਰੇ ਲਾਇਆ।
ਉਹ ਲੱਤ ਤਾਂ ਤੂੰ ਨਹੀਂ ਲਾਉਣ ਦਿੰਦਾ ਇਹਨੂੰ, ਇਹਦਾ ਪਹਿਲਾਂ ਹੀ ਉਹ ਜਾ ਯਾਰ ਲੈ ਲੈਂਦੇ ਮੈਨੂੰ ਇਹਦੇ ਤੋਂ
ਓਏ ਨਹੀਂ, ਓਏ ਮੇਰੀ ਗੱਲ ਸੁਣਾ ਰਾਮਿਆ,
ਓਏ ਅਗਲੇ ਦੇ
ਝਾਰ ਆ।
ਉਹ ਵੀਹ ਤੀਹ ਪੀਪੇ ਇਹਦੇ ਕੋਲੇ ਝਾਰ ਆ, ਉਹ
ਚਾਰ ਰੁਪਈਏ ਹੈਗੇ ਆ ਨਾ। ਹਾਂ,
ਹਾਂ ਲੈ
ਤੂੰ ਵਿੱਚ ਹੀ ਅੜਾ ਲੇਗਾ, ਸਾਨੂੰ ਤਾਂ ਫਿਰ ਕੀ ਬਚੂਗਾ?
ਇਹ ਪਤਾ ਕਿ ਇਹ ਮੈਂ ਮੈਂ ਇਹਦਾ ਵੇਖ ਲਿਆ,
ਉਹ ਜਾ ਯਾਰ, ਤੁਸੀਂ ਮੈਨੂੰ ਨਹੀਂ, ਜਾ ਜਾ ਉੜੋ ਯਾਰ।
ਹਾਂ।
ਇਹ ਰੋਟੀ ਟੁੱਕ ਦਾ ਸ਼ੌਕੀਨ ਹੈ। ਮੈਂ ਵੇਖਿਆ ਇਹਨੂੰ ਪਹਿਲਾਂ ਤੋਂ ਹੀ।
ਅੱਛਾ। ਹਾਂ ਹਾਂ
ਰੋਟੀ ਜਿੱਥੇ ਜਿੱਥੇ ਉਹ ਹੈ ਨਾ ਲੰਗਰ ਬਣਦਾ, ਇਹ ਲੰਗਰ ਦੇ ਕੋਲੇ ਹੁੰਦਾ।
ਹਾਂ, ਉਹ ਬਸ ਠੀਕ ਆ ਫਿਰ, ਆ ਵੇਲਾ ਬਸ ਬਾਈ ਦਾ ਇੰਨਾ ਸਮਾਨ ਖਾਈ ਖਾਣ ਨੂੰ ਫਿਰਦਾ ਤਾਂ ਵੇਖ ਕਿੱਡਾ ਜੁਗਾੜ ਆ।
ਆ ਵੇਖ, ਆ ਵੇਖ, ਆ ਵੇਖ, ਆ ਪਿਆ ਲੰਗਰ ਦਾ ਸਮਾਨ, ਆ ਵੇਖ, ਆ ਵੇਖ।
ਹੈ ਮੰਨ ਲਾ ਅੱਠ ਤੜਕੇ, ਅੱਠ ਦੁਪਹਿਰੇ, ਅੱਠ ਹੱਥ ਨੇ ਯਾਰ।
ਇਹ ਯਾਰ ਗੱਲ ਸੁਣਾ ਮੇਰੀ, ਇਹਨਾਂ ਨੂੰ ਇੱਥੇ ਪੀਪੇ ਪੂਪੇ ਪਾਣੀ ਦੇ ਲਿਆ ਦਿੰਦਾ ਤੂੰ, ਇੱਥੇ ਰੋਟੀਆਂ ਖਾ ਛੱਡਦਾ।
ਹਾਂ ਅੱਛਾ, ਚੱਲ ਮੇਰੀ ਗੱਲ ਸੁਣਾ ਤਾਇਆ, ਤੈਨੂੰ ਮੈਂ ਰਾਏ ਦੇਵਾਂ, ਕਿਸੇ ਹੋਰ ਤੋਂ ਕਢਾ ਲਾ, ਮੰਨ ਲਾ ਆ ਜਾ ਛੱਡ ਖੜਾ।
ਹਾਂ, ਓਏ ਕਢਾਉਣਾ, ਗੱਲ ਸੁਣ ਮੇਰੀ, ਮੈਂ ਤਾਂ ਐਂ ਕਹਿਣਾ ਇਹ ਗੁੱਸੇ ਹੋ ਜਾਊਗਾ, ਆਪਣਾ ਪੁਰਾਣਾ ਬੰਦਾ ਹੈ, ਮੇਰੇ ਨਾਲ ਉੱਥੇ ਸਬਜ਼ੀ ਸੂਜੀ ਲਵਾ ਦਿੰਦਾ।
ਹਾਂ ਓਏ ਤਾਇਆ, ਗੁੱਸੇ ਗੁੱਸੇ ਦਾ ਤੇਰੇ ਨਾਲ ਹੋ ਜੂ, ਤੇਰੇ ਪੱਲੇ ਨਹੀਂ ਕੋਈ ਪਾਉਣਾ, ਰਹਿਣ ਦੇ ਤੂੰ, ਮੇਰੀ ਗੱਲ ਮੰਨ ਲਾ।
ਓਏ ਪੱਲੇ ਫਿਰ ਹਰੇਕ ਚੀਜ਼ ਸ਼ਰਮਾ ਪੱਲੇ ਨੂੰ ਨਹੀਂ ਹੁੰਦੀ, ਹਰੇਕ ਚੀਜ਼ ਪੱਲੇ ਨੂੰ ਨਹੀਂ ਹੁੰਦੀ, ਕੋਈ ਲਿਹਾਜ਼ ਵੀ ਚੀਜ਼ ਹੁੰਦੀ ਆ।
ਅੱਛਾ ਚੱਲ ਫਿਰ ਤੂੰ ਫਿਰ ਇਹ
ਆਹ ਮੁੰਡੇ ਨਾਲ ਮੇਰੀ ਲਿਹਾਜ਼ ਆ।
ਕੋਈ ਨਹੀਂ ਕੋਈ ਨਹੀਂ, ਪੁਰਾਣੀ ਲਿਆ ਆ ਸਾਡੀ, ਤੂੰ ਐਵੇਂ ਪੈਰ ਖੇਡਦਾ ਸਾਡੇ।
ਹਾਂ, ਤੇਰਾ ਬਗੈਰ ਗੱਲ ਸੁਣ, ਤੈਥੋਂ ਹੀ ਝਾੜ ਕਢਾਊਂਗਾ ਭਾਵੇਂ ਇਹ ਕੁਛ ਮਰਜ਼ੀ ਕਹੀ ਹੈ।
ਹਾਂ ਬਸ ਚੱਲ ਠੀਕ ਆ ਤਾਇਆ ਯਾਰ।
ਹਾਂ, ਐ ਹੈ ਨਾ, ਮੈਨੂੰ
ਹਾਂ
ਕੱਲ ਨੂੰ ਰਾਏ ਕਰ ਲਈ ਤਾਏ ਨਾਲ।
ਮੈਨੂੰ ਤਾਂ ਸ਼ੇਰਾ ਕਹਿੰਦੇ ਹੁੰਦੇ ਆ, ਤੇਰਾ ਨਹੀਂ ਤੇਰੇ ਖਸਮ ਦਾ ਮੂੰਹ ਮਾਰਦਾ, ਤੇਰੇ ਪਿਓ ਨਾਲ ਮੇਰੀ ਬਾਹਲੀ ਬਣੀ ਸੀਗੀ ਹੈ।
ਆਏ ਹਾਂ ਠੀਕ ਆ। ਤੇ ਆਏ ਜਮਾ ਬੇਰਾਂ ਵਰਗਾ ਵਧ ਗਿਆ, ਕੱਢ ਕੇ ਦੂੰ ਝਾਰ ਯਾਰ, ਮੈਂ ਕਹਿੰਦਾ ਕੀ ਪੁੱਛਦਾ ਯਾਰ।
ਓ ਰਾਮਿਆ, ਹੁਣ ਮੈਥੋਂ ਹੱਥ ਬਣਾ ਲਾ, ਕਿਉਂ ਗੱਲ ਸੁਣਾ ਮੇਰੀ, ਮੈਥੋਂ ਸੱਚੀਆਂ ਪੁੱਛਦਾ, ਮੈਨੂੰ ਲੱਗਦਾ ਨਾ ਇਹ ਬੇਰ ਖਿੱਲਰਦੇ ਫਿਰਨਗੇ।
ਹਾਂ ਹਾਂ ਹਾਂ।
ਆਹ ਆ ਜਾ ਤਾਇਆ, ਇਹਦਾ ਸੈਟਅਪ ਹੀ ਖਰਾਬ ਆ ਸਾਰਾ।
ਹਾਂ, ਇਹ ਕਢਾਈ ਖੜਾ। ਹਾਂ ਹਾਂ, ਤੂੰ ਨਾ ਇਹ ਕਰ ਰਾਮਿਆ, ਆ ਮੇਰਾ ਕਢਾ ਕੇ ਨਾ ਤੇ ਇਹਨੂੰ ਉਹਨਾਂ ਦੇ ਘਰੇ ਛੱਡਿਆ ਜੀ ਤੋਂ ਲਿਆ ਠੇਕੇ ਤੇ।
ਚੱਲ ਕੋਈ ਨਹੀਂ, ਹੁਣ ਯਾਰੀ ਕਰਕੇ ਕਢਾ ਲਾਂਗੇ ਸੈੱਟ।
ਉਹ ਨਹੀਂ ਨਹੀਂ, ਲਾਵਾਂਗੇ ਸੀਜ਼ਨ, ਕੋਈ ਨਹੀਂ ਯਾਰ, ਕੋਈ ਗੱਲ ਨਹੀਂ।
ਹਾਂ ਹਾਂ, ਸੀਜ਼ਨ ਤਾਂ ਲਾਵੇਂਗਾ ਹੀ, ਉੱਥੇ ਪਿਆ ਲੰਗਰ ਪਾਣੀ ਦਿੰਦਾ ਤੈਨੂੰ। ਆ ਬਈਆਂ ਦਾ ਤੂੰ ਲੰਗਰ ਪਾਣੀ ਖਾਣਾ ਹੈਗਾ, ਖਾਈ ਚੱਲ।